ਨੇਹਾ ਜੀ, ਕੀ ਕਰੀ ਜਾਂਦੇ ਹੋ?
ਭਾਂਡੇ ਮਾਂਜ ਰਹੀ ਹੂੰ।
ਭਾਂਡੇ ਮਾਂਜ ਰਹੇ ਹੋ ਬਰਫ਼ ਦੇ ਨਾਲ? ਪਾਣੀ ਪੂਣੀ ਲੈ ਲਓ।
ਪਾਣੀ ਘੱਟ ਆ ਉਰੇ।
ਅੱਛਾ, ਪਾਣੀ ਹੈ ਹੀ ਨਹੀਂ। ਪਾਣੀ ਉਹ ਇਹਨਾਂ ਦਾ ਪਾਣੀ, ਉਹ ਦੇਖੋ ਕਿੰਨਾ ਪਾਣੀ ਆ ਰਿਹਾ।
ਉੱਥੇ ਮੈਂ ਮਰਨਾ ਜਾ ਕੇ।
ਆਹ ਦੇਖੋ ਭਾਈ, ਨੇਹਾ ਦਾ ਕੰਮ, ਬਰਫ਼ ਦੇ ਨਾਲ ਭਾਂਡੇ ਮਾਂਜੇ ਜਾ ਰਹੇ ਨੇ। ਦੱਸੋ।
ਨਹੀਂ, ਮਾਂਜੇ ਜਾ ਰਹੇ ਨੇ ਤਾਂ ਵਧੀਆ ਦੇਖੋ।
ਆ ਬਰਫ਼ ਪਿਘਲ ਰਹੀ ਹੈ।
ਹੋਰ ਮੈਂ ਬਰਫ਼ ਤਾਂ ਹੀ ਤਾਂ ਪਾ ਕੇ ਰੱਖੀ ਹੈਗੀ।
ਅੱਛਾ, ਬਰਫ਼ ਇਹਦੇ ਵਿੱਚ ਪਾ ਕੇ ਰੱਖਤੀ ਤਾਂ ਕਿ ਪਿਘਲ ਜਾਏ। ਆ ਇੱਥੋਂ ਵੀ ਟਰੈਕਟਰ ਟਰਾਲੀਆਂ ਇੱਥੇ ਵੀ ਜਾਂਦੀਆਂ। ਆਹ ਦੇਖੋ ਬਾਈ, ਟਰਾਲੀਆਂ ਇੱਥੇ ਵੀ ਜਾ ਰਹੀਆਂ ਨੇ। ਆਪਾਂ ਇਹ ਨਹੀਂ ਕਹਿੰਦੇ ਕਿ ਪਹਾੜ ਦੇ ਟਰੈਕਟਰ ਟਰਾਲੀਆਂ ਨਹੀਂ ਚੱਲਦੀਆਂ, ਚੱਲਦੀਆਂ ਨੇ।
ਇਹ ਬਰਫ਼ ਚੱਕਣ ਜਾ ਰਹੀਆਂ ਨੇ।
ਬਰਫ਼ ਚੱਕਣ ਜਾ ਰਹੀਆਂ ਨੇ।
ਆਪਣੇ ਸਾਈਡ ਮਿੱਟੀ ਤੇ ਇੱਟਾਂ ਢੋਂਦੀਆਂ ਨੇ, ਬਰਫ਼ ਢੋਂਦੀਆਂ ਨੇ।
ਇੱਥੇ ਬਰਫ਼ ਢੋਣ ਵਾਲੇ ਟਰਾਲੀਆਂ ਨੇ, ਸਹੀ ਗੱਲ ਹੈ ਜੀ, ਬਿਲਕੁਲ ਜੀ। ਤੇ ਤੁਸੀਂ ਦੇਖ ਸਕਦੇ ਹੋ ਜੀ, ਇੱਥੇ ਬਰਫ਼ ਦੇ ਉੱਚੇ ਉੱਚੇ ਪਹਾੜ ਨੇ, ਚਾਰੋਂ ਪਾਸੇ ਬਰਫ਼ ਹੀ ਬਰਫ਼ ਹੈ। ਹੁਣ ਅਸੀਂ ਬਣਾਈ ਸੀ ਚਾਹ, ਚਾਹ ਬਣਾ ਕੇ ਪੀਤੀ ਹੈ ਤੇ ਹੁਣ ਭਾਂਡੇ ਮਾਂਜੇ ਜਾ ਰਹੇ ਨੇ ਤੇ ਬਰਫ਼ ਹੈ, ਸਾਡੇ ਕੋਲ ਪਾਣੀ ਅਵੇਲੇਬਲ ਨਹੀਂ ਹੈ। ਪਾਣੀ ਉਹ ਉੱਥੇ ਜਾ ਕੇ ਹੈ, ਉੱਥੇ ਹੁਣ ਜਾਏ ਕੌਣ, ਕੋਈ ਰਸਤਾ ਨਹੀਂ ਹੈ ਥੱਲੇ ਜਾਣ ਦਾ।
ਨਾਲੇ ਉੱਦਾਂ ਵੀ ਬਹੁਤ ਰਿਸਕੀ ਆ।
ਰਿਸਕੀ ਹੋ ਸਕਦਾ, ਇਸ ਕਰਕੇ ਆਪਾਂ ਇੱਥੇ ਹੀ ਜਿਹੜਾ ਹੈ ਭਾਂਡੇ ਮਾਂਜ ਕੇ ਆਪਣਾ ਗੁਜ਼ਾਰਾ ਕਰ ਰਹੇ ਹਾਂ ਭਾਈ। ਤੇ ਕਿੰਨਾ ਕਿੰਨਾ ਨੇ
ਮਤਲਬ ਕਿ ਇੱਥੇ ਹੌਲੀ ਹੌਲੀ ਥੋੜੇ ਥੋੜੇ ਮਾਂਜ ਰਹੇ ਆਂਗੇ, ਬਾਕੀ ਅੱਗੇ ਜਿੱਥੇ ਸਾਨੂੰ ਪਾਣੀ ਮਿਲੂਗਾ ਉੱਥੇ ਅਸੀਂ ਖੁੱਲ੍ਹ ਕੇ ਮਾਂਜਾਂਗੇ।
ਹਾਂ, ਬਿਲਕੁਲ ਬਿਲਕੁਲ। ਬਾਕੀ ਭਾਈ ਕੌਣ ਕੌਣ ਐਦਾਂ ਐਡਵੈਂਚਰ ਕਰਨਾ ਪਸੰਦ ਕਰਦਾ, ਕਮੈਂਟ ਕਰਕੇ ਜਰੂਰ ਦੱਸਿਓ। ਤੇ ਕਈ ਵੀਰ ਭੈਣ ਕਹਿੰਦੇ ਹਨ ਕਿ ਤੁਸੀਂ ਚਾਹ ਪਾਣੀ ਕਿਵੇਂ ਬਣਾ ਲੈਂਦੇ ਹੋ, ਠੀਕ ਹੈ, ਉਹਨਾਂ ਲਈ ਮੈਂ ਤੁਹਾਨੂੰ ਦੱਸ ਦਿੰਦਾ ਕਿ ਆ ਸਾਡੇ ਕੋਲ ਚੂਲ੍ਹਾ ਹੈ, ਤੁਹਾਨੂੰ ਦਿਖਾ ਦਿੰਦਾ, ਪਹਿਲੇ ਵੀ ਕਈ ਵਾਰ ਦੱਸ ਚੁੱਕਿਆ।
ਛੋਟੂ ਜਿਹਾ।
ਹਾਂ, ਇਹ ਆਪਣਾ ਚੂਲ੍ਹਾ ਹੈ ਜੀ, ਜਿਹਦੇ ਨਾਲ ਅਸੀਂ ਬਣਾਉਂਦੇ ਹਾਂ ਚਾਹ, ਰੋਟੀ, ਸਬਜ਼ੀ ਸਭ ਕੁਝ ਬਣ ਜਾਂਦੀ ਹੈ। ਹੁਣ ਤੁਸੀਂ ਕਹੋਗੇ ਇਹ ਚੂਲ੍ਹਾ ਚੱਲਦਾ ਕਿਵੇਂ ਹੈ, ਤੇ ਇਹਦੇ ਲਈ ਨਾ ਮੈਂ ਤੁਹਾਨੂੰ ਦੱਸ ਦਿੰਦਾ, ਆਹ ਸਾਡੇ ਕੋਲ ਗੈਸ ਹੁੰਦੀ ਹੈ ਇੱਕ ਸਪੈਸ਼ਲ ਗੈਸ, ਆਹ ਵਾਲੀ ਗੈਸ ਅਸੀਂ ਯੂਜ਼ ਕਰਦੇ ਹਾਂ।
ਵੈਸੇ ਤਾਂ ਅਸੀਂ ਹੰਸ ਗੈਸ ਯੂਜ਼ ਕਰਕੇ ਰਾਜ਼ੀ ਆਂਗੇ, ਕਿਉਂਕਿ ਉਹ ਬੈਸਟ ਚੱਲਦੀ ਹੈਗੀ।
ਹਾਂਜੀ, ਬਿਲਕੁਲ।
ਬਟ ਫਿਲਹਾਲ ਉਹ ਮਾਰਕੀਟ 'ਚ ਕਿਤੇ ਅਵੇਲੇਬਲ ਨਹੀਂ ਸੀਗੀ, ਸੋ ਸਾਨੂੰ ਐਮਰਜੈਂਸੀ ਇਹ ਲੈਣੀ ਪੈ ਗਈ।
ਹਾਂਜੀ, ਆਹ ਵਾਲੀ ਗੈਸ ਲੈ ਕੇ ਆਣੀ ਪਈ, ਬਟ ਜਿਹੜੀ ਇਹ ਗੈਸ ਹੈ ਫਿਰ ਵੀ ਠੀਕ ਹੈ। ਇੱਕ ਅਸੀਂ ਹੋਰ ਲੈ ਕੇ ਆਏ ਸੀ ਵੂ ਚੁੰਗ ਕਾਂਗ, ਪਤਾ ਨਹੀਂ ਕਿਹੜੀ ਸੀ, ਚਾਈਨਾ ਦੀ, ਜਮਾਂ ਹੀ ਬੇਕਾਰ ਸੀਗੀ।
ਉਹ ਅਸੀਂ ਦਿਖਾਈ ਹੋਈ ਹੈ, ਪਹਿਲਾਂ ਵਾਲੀ ਵੀਡੀਓ 'ਚ ਦਿਖਾਈ ਹੋਈ ਹੈ।
ਕੋਰੀਅਨ ਸੀ, ਕੋਰੀਅਨ ਹਨਾ, ਕੋਰੀਆ ਦੀ, ਤੇ ਉਹ ਜਮਾਂ ਹੀ ਬੇਕਾਰ ਸੀ ਗੈਸ, ਬੜੀ ਬਦਬੂ ਆਉਂਦੀ ਸੀ।
ਹਾਂਜੀ।
ਇਹਦੇ ਵਿੱਚ ਬਦਬੂ ਨਹੀਂ ਆਉਂਦੀ। ਇਹ ਸਾਨੂੰ ਪਈ ਹੈ ਇੱਥੇ 200 ਰੁਪਏ ਦੀ।
ਉਹ ਤਾਂ ਜਿਵੇਂ ਘਰੇ ਆਪਣਾ ਸਿਲੰਡਰ ਨਹੀਂ ਲੀਕ ਹੋ ਜਾਂਦਾ, ਇੰਨੀ ਗੰਦੀ ਸਮੈਲ ਛੱਡਦੀ ਸੀਗੀ।
ਹਾਂਜੀ, ਬਿਲਕੁਲ ਬਿਲਕੁਲ। ਮੈਂ ਦੱਸਦਾ ਜੀ, ਇਹ ਸਾਨੂੰ ਨਾ ਮਨਾਲੀ ਦੇ ਵਿੱਚ ਸਾਨੂੰ ਲੈਣੀ ਪਈ ਐਮਰਜੈਂਸੀ, 200 ਰੁਪਏ ਸਾਨੂੰ ਪਈ ਹੈ।
ਬਟ ਇਹ ਬੈਸਟ ਹੈ।
ਊਂ ਤਾਂ ਆਪਾਂ ਜੇ ਆਨਲਾਈਨ ਬਾਏ ਕਰਦੇ ਹਾਂ ਆਪਾਂ ਤਾਂ ਸਾਨੂੰ 150 ਦੀ ਇਹ ਮਿਲਦੀ ਹੈ, ਔਰ ਹੰਸ ਵਾਲੀ 150 ਵੀ ਮਿਲਦੀ ਹੈ ਆਪਾਂ ਨੂੰ। ਸੋ ਮੈਂ ਤਾਂ ਸਾਰਿਆਂ ਨੂੰ ਇਹ ਰਿਕਮੈਂਡ ਕਰਾਂਗਾ, ਜੇ ਤੁਸੀਂ ਯੂਜ਼ ਕਰਦੇ ਹੋ ਤਾਂ ਹੰਸ ਵਾਲੀ ਯੂਜ਼ ਕਰਿਓ, ਉਹ ਬੈਸਟ ਹੈ, ਜ਼ਿਆਦਾ ਟਾਈਮ ਚੱਲਦੀ ਹੈ। ਬਾਕੀ ਇਹ ਵੀ ਸਾਡੀ 3 ਵਾਰ ਚਾਹ ਬਣ ਚੁੱਕੀ ਹੈ ਤੇ ਹੁਣ ਤੱਕ ਤਾਂ ਵਧੀਆ ਚੱਲ ਰਹੀ ਹੈ, ਅੱਗੇ ਦੇਖਦੇ ਹੋ ਕਿੰਨਾ ਚੱਲਦੀ ਹੈ।
ਹਾਂਜੀ
ਸਾਰੀ ਜਾਣਕਾਰੀ ਦੇਵਾਂਗੇ ਇਸ ਗੈਸ ਦੇ ਬਾਰੇ ਵੀ। ਲੇਕਿਨ ਜਿਹੜੀ ਪਹਿਲੇ ਇੱਕ ਗੈਸ ਸੀ ਤਾਂ ਉਹਦਾ ਯੂ ਚੋਂਗ ਚੋਂਗ ਪਤਾ ਨਹੀਂ ਦਾ ਨਾਮ ਸੀਗਾ, ਉਹਦਾ ਨਾਮ ਮੈਨੂੰ ਵੀ ਯਾਦ ਨਹੀਂ ਆ ਰਿਹਾ, ਚਲੋ ਆਪਾਂ ਨਾਮ ਯਾਦ ਰੱਖਣਾ ਵੀ ਨਹੀਂ, ਉਹ ਨਾ ਯੂਜ਼ ਕਰੋ, ਜਮਾਂ ਹੀ ਬੇਕਾਰ ਗੈਸ ਹੈ ਯਾਰ, ਠੀਕ ਹੈ। ਔਰ ਇੱਕ ਜਾਣਕਾਰੀ ਤੁਹਾਨੂੰ ਹੋਰ ਦੇ ਦਈਏ, ਜੇ ਤੁਸੀਂ ਅਟਲ ਟਨਲ ਵੱਲ ਆ ਰਹੇ ਹੋ ਤਾਂ ਫਿਲਹਾਲ ਨਾ ਆਇਓ ਕਿਉਂਕਿ ਰਸਤਾ ਬੰਦ ਹੈ। ਇਹ ਹੈ ਸੋਲਾਂਗ ਵੈਲੀ, ਇੱਥੇ ਹੀ ਰੋਕਿਆ ਜਾ ਰਿਹਾ ਸਾਰਿਆਂ ਨੂੰ, ਅੱਗੇ ਨਹੀਂ ਜਾਣ ਦਿੱਤਾ ਜਾ ਰਿਹਾ। ਅਸੀਂ ਵੀ ਇੱਥੇ ਰੁਕੇ ਹੋਏ ਹਾਂ, ਠੀਕ ਹੈ। ਇਹ ਗੱਡੀ ਜਿਹੜੀ ਜਾ ਰਹੀ ਹੈ ਨਾ ਅੱਗੇ ਸੋਲਾਂਗ ਵੈਲੀ ਦਾ ਜਿਹੜਾ ਸਕੇਟਿੰਗ ਪੁਆਇੰਟ ਹੈ ਹਨਾ, ਉੱਥੇ ਜਾ ਕੇ ਖੜ ਜਾਂਦੀਆਂ ਨੇ ਤੇ ਉਸ ਤੋਂ ਬਾਅਦ ਅੱਗੇ ਨਹੀਂ ਜਾਣ ਦਿੰਦੇ।
ਹਾਂਜੀ। ਮਤਲਬ ਕਿ ਜਿਹੜੀਆਂ ਅੱਗੇ ਜਾ ਵੀ ਰਹੀਆਂ ਨੇ, ਉਹ ਤੁਹਾਨੂੰ ਖੁਦ ਆਪਣੇ ਰਿਸਕ ਤੇ ਭੇਜ ਰਹੇ ਨੇਗੇ।
ਉਹ 4x4 ਗੱਡੀਆਂ ਜਾ ਰਹੀਆਂ ਨੇ ਆਪਣੇ ਰਿਸਕ ਤੇ, ਉਹ ਵੀ ਜਿੰਨੀਆਂ ਗੱਡੀਆਂ ਦੇ ਨਾ ਟਾਇਰਾਂ ਤੇ ਉਹ ਲੱਗੇ ਹੋਏ, ਕੀ ਕਹਿੰਦੇ ਨੇ, ਸਨੋ ਚੈਨ, ਸਨੋ ਚੈਨ ਲੱਗੀ ਹੋਈ, ਕਿਉਂਕਿ ਉੱਥੇ ਨਾ ਬਲੈਕ ਆਈਸ ਪਈ ਹੋਈ ਹੈ।
4x4 ਜਾ ਰਹੀਆਂ ਨੇਗੀਆਂ। ਸਨੋ ਚੈਨ ਲੱਗੀ ਹੋਈ ਹੈਗੀ।
ਬਲੈਕ ਆਈਸ ਹੋਣ ਕਰਕੇ ਸਾਰੀਆਂ ਗੱਡੀਆਂ ਜਿਹੜੇ ਮਤਲਬ ਟਾਇਰ ਫਿਰ ਆਪਣੇ ਆਪ ਹੀ ਫਿਸਲ ਰਹੀਆਂ ਨੇ ਗੱਡੀਆਂ। ਮੈਂ ਇੱਕ ਦੋ ਕਲਿੱਪ ਐਡ ਕਰਦਾ ਕਿ ਤੁਸੀਂ ਦੇਖ ਲਓ, ਤੁਹਾਨੂੰ ਪਤਾ ਲੱਗਾ ਕਿੰਨਾ ਖਤਰਨਾਕ ਰਸਤਾ ਅੱਗੇ।
ਹੂੰ।
ਹੋਇਆ ਪਿਆ।
ਸੋ ਇਸ ਲਈ ਅਸੀਂ ਵੀ ਜਾ ਕੇ ਅੱਗੇ ਰਾਜੀ ਨਹੀਂ ਹੈਗੇ।
ਰਾਜੀ ਨਹੀਂ। ਨਹੀਂ, ਸਾਨੂੰ ਤਾਂ ਜਾਣ ਦਿੱਤਾ, ਸਾਡੀ ਗੱਡੀ 4x4 ਨਹੀਂ ਹੈ ਨਾ, ਤਾਂ ਕਰਕੇ ਸਾਡੇ ਨੂੰ ਜਾਣ ਦਿੱਤਾ। ਠੀਕ ਹੈ, ਤਾਂ ਮੈਂ ਇਹ ਗਾਣਾ ਕਹਿ ਸਕਦਾ ਕਿ उन्होंने हमको रोका ये बात कह के, तुम्हारे जैसे ब्लॉगर तो आते रहते।
ਕੀ ਕਹਿ ਕੇ? ਨਾ ਬਈ, ਉਹਨਾਂ ਨੇ ਕੁਝ ਨਹੀਂ ਕਿਹਾ, ਉਹਨਾਂ ਨੇ ਇਹ ਕਿਹਾ ਹੈਗਾ ਵੀ ਅੱਗੇ ਰਸਤਾ ਬਹੁਤ ਜ਼ਿਆਦਾ ਖਰਾਬ ਆ।
ਨਹੀਂ, ਬੜੇ ਯਾਰ, ਬੜੇ ਹੰਬਲ ਬੰਦੇ ਨੇ, ਬੜੇ ਪਿਆਰੇ ਬੰਦੇ ਨੇ।
ਕਹਿੰਦੇ ਨਹੀਂ, ਅਸੀਂ ਰਸਤਾ ਬੰਦ ਨਹੀਂ ਕਰਦੇ ਹੁੰਦੇ, ਬਟ ਐਮਰਜੈਂਸੀ ਹੈ ਤਾਂ ਅਸੀਂ ਰੋਕਿਆ ਹੋਇਆ ਹੈਗਾ, ਅਦਰਵਾਈਜ਼ ਸਾਨੂੰ ਵੀ ਕੋਈ ਸ਼ੌਂਕ ਨਹੀਂ ਹੈਗਾ।
ਹਾਂ, ਬਿਲਕੁਲ ਬਿਲਕੁਲ। ਨਹੀਂ, ਇਹ ਚੀਜ਼ ਮੈਂ ਮਹਿਸੂਸ ਕੀਤੀ ਹੈ, ਇਹ ਚੀਜ਼ ਮੈਂ ਮਹਿਸੂਸ ਕੀਤੀ ਹੈ ਜਦੋਂ ਵੀ ਅਸੀਂ ਹਿਮਾਚਲ 'ਚ ਆਉਂਦੇ ਹਾਂ ਨਾ, ਇੱਥੇ ਦੀ ਪੁਲਿਸ ਹੋ ਗਈ, ਆਮ ਲੋਕੀ ਹੋ ਗਏ, ਬਹੁਤ ਹੀ ਹੰਬਲ ਨੇ, ਬੜੇ ਹੀ ਪਿਆਰੇ ਨੇ, ਬੜੇ ਹੀ ਮਿਠਾਸ ਨਾਲ ਗੱਲ ਕਰਦੇ ਨੇ, ਬੜੇ ਪਿਆਰ ਨਾਲ ਤੁਹਾਨੂੰ ਗੱਲ ਸਮਝਾਉਂਦੇ ਨੇ ਭਾਈ ਕਿ ਭਈ ਐਦਾਂ ਹੈ, ਬਾਕੀ ਮਰਜ਼ੀ ਤੁਹਾਡੀ ਹੈ ਭਾਈ, ਰਿਸਕ ਲੈਣਾ ਲੈ ਲਓ, ਲੇਕਿਨ ਅਗਲੇ ਸਮਝਾ ਕੇ ਦੇ ਦਿੰਦੇ ਨੇ ਕਿ ਭਈ ਅੱਗੇ ਰਸਤਾ ਬੰਦ ਹੈ, ਔਖਾ ਹੋਏਗਾ, ਫਾਇਦਾ ਨਹੀਂ ਹੈਗਾ ਭਾਈ ਜਾਣ ਦਾ, ਸਿੱਧੀ ਜਿਹੀ ਗੱਲ ਹੈ।
ਮਤਲਬ ਕਿ ਬਹੁਤ ਹੀ ਪਿਆਰ ਨਾਲ ਕਿਹਾ ਉਹਨਾਂ ਨੇ।
ਖੈਰ ਚਲੋ, ਹੁਣ ਸਾਡੇ ਭਾਂਡੇ ਭੁੰਡੇ ਜਿਹੜੇ ਨੇ ਸਾਫ਼ ਹੋ ਚੁੱਕੇ ਨੇ ਤੇ ਅਗਲੀ ਜਿਹੜੀ ਹੈ ਤਿਆਰੀ ਵੀਡੀਓ ਦੀ ਕਰਦੇ ਆ ਆਪਾਂ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ।